ਵਿਦਿਆਰਥੀਆਂ ਦੇ ਲਈ ਇੱਕ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। CBSE ਨੇ 2026 ਦੀਆਂ 10ਵੀਂ ਅਤੇ 12ਵੀਂ ਦੀਆਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਦੀ ਅਧਿਕਾਰਿਤ Datesheet ਜਾਰੀ ਕਰ ਦਿੱਤੀ ਹੈ। ਜਾਣਕਾਰੀ ਦੇ ਮੁਤਾਬਕ ਦੋਵੇਂ ਕਲਾਸਾਂ ਦੀਆਂ ਪ੍ਰੀਖਿਆਵਾਂ 17 ਫਰਵਰੀ 2026 ਤੋਂ ਸ਼ੁਰੂ ਹੋਣਗੀਆਂ। 10ਵੀਂ ਜਮਾਤ ਦੀਆਂ ਪ੍ਰੀਖਿਆਵਾਂ 10 ਮਾਰਚ 2026 ਤੱਕ ਚੱਲਣਗੀਆਂ, ਜਦਕਿ 12ਵੀਂ ਜਮਾਤ ਦੀਆਂ ਪ੍ਰੀਖਿਆਵਾਂ 9 ਅਪ੍ਰੈਲ 2026 ਤੱਕ ਜਾਰੀ ਰਹਿਣਗੀਆਂ। ਸਭ ਪੇਪਰ ਸਵੇਰੇ 10:30 ਵਜੇ ਤੋਂ ਦੁਪਹਿਰ 1:30 ਵਜੇ ਤੱਕ ਚੱਲਣਗੇ। ਸਾਰੇ ਪੇਪਰ ਸਵੇਰੇ 10:30 ਵਜੇ ਤੋਂ ਲੈ ਕੇ ਦੁਪਹਿਰ 1:30 ਵਜੇ ਤੱਕ ਹੋਣਗੇ। ਸਭ ਤੋਂ ਵੱਡਾ ਬਦਲਾਅ, ਹੁਣ ਤੋਂ CBSE 10ਵੀਂ ਜਮਾਤ ਦੀਆਂ ਪ੍ਰੀਖਿਆਵਾਂ ਸਾਲ ਦੇ ਵਿੱਚ ਦੋ ਵਾਰ ਕਰਾਏਗਾ। ਇਹ ਫੈਸਲਾ ਰਾਸ਼ਟਰੀ ਸਿੱਖਿਆ ਨੀਤੀ 2020 ਦੇ ਤਹਿਤ ਕੀਤਾ ਗਿਆ ਹੈ, ਤਾਂ ਜੋ ਵਿਦਿਆਰਥੀਆਂ ਨੂੰ ਵਧੇਰੇ ਮੌਕੇ ਮਿਲ ਸਕਣ ਤੇ ਪੜ੍ਹਾਈ ਦਾ ਦਬਾਅ ਘਟ ਜਾਵੇ। CBSE ਨੇ ਪਹਿਲਾਂ ਹੀ 9ਵੀਂ ਅਤੇ 11ਵੀਂ ਜਮਾਤ ਦੇ ਰਜਿਸਟ੍ਰੇਸ਼ਨ ਡੇਟਾ ਦੇ ਆਧਾਰ ਉੱਤੇ ਇੱਕ ਸੰਭਾਵਿਤ Datesheet ਜਾਰੀ ਕਰ ਦਿੱਤੀ ਸੀ, ਤਾਂ ਜੋ ਸਕੂਲ ਦੇ ਵਿਦਿਆਰਥੀ ਆਪਣੀ ਤਿਆਰੀ ਦਾ ਰੋਡ ਮੈਪ ਤਿਆਰ ਕਰ ਸਕਣ। ਵਿਦਿਆਰਥੀ ਆਪਣੀ Datesheet cbse.government.in ਤੋਂ ਡਾਊਨਲੋਡ ਕਰ ਸਕਦੇ ਨੇ। ਉੱਥੇ Latest at CBSE section ਵਿੱਚ CBSE board exam date sheet 2026 ਦਾ ਲਿੰਕ ਉਪਲਬਧ ਹੈ, ਜਿੱਥੋਂ ਤੁਸੀਂ ਆਪਣੀ ਕਲਾਸ ਮੁਤਾਬਕ ਟਾਈਮ ਟੇਬਲ ਵੀ ਵੇਖ ਸਕਦੇ ਹੋ। ਇਹ ਨਵਾਂ ਫੈਸਲਾ CBSE ਵੱਲੋਂ ਸਿੱਖਿਆ ਪ੍ਰਣਾਲੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਇੱਕ ਵੱਡਾ ਬਦਲਾਅ ਹੈ ਜੋ ਵਿਦਿਆਰਥੀਆਂ ਨੂੰ ਹੋਰ ਲਚਕੀਲਾ ਅਤੇ ਤਣਾਅ ਮੁਕਤ ਮਾਹੌਲ ਦੇਣ ਦੇ ਵੱਲ ਇੱਕ ਜ਼ਰੂਰੀ ਤੇ ਅਹਿਮ ਕਦਮ ਹੈ। ਵਿਦਿਆਰਥੀਆਂ ਦੇ ਲਈ ਇੱਕ ਵੱਡੀ ਤੇ ਅਹਿਮ ਖਬਰ ਸਾਹਮਣੇ ਆਈ ਹੈ। CBSE ਨੇ 2026 ਦੀਆਂ 10ਵੀਂ ਅਤੇ 12ਵੀਂ ਦੀਆਂ ਜਮਾਤ ਦੀਆਂ ਬੋਰਡ ਪ੍ਰੀਖਿਆਵਾਂ ਦੀ ਅਧਿਕਾਰਿਤ Datesheet ਜਾਰੀ ਕਰ ਦਿੱਤੀ ਹੈ। ਜਾਣਕਾਰੀ ਦੇ ਮੁਤਾਬਕ ਦੋਵੇਂ ਕਲਾਸਾਂ ਦੀਆਂ ਪ੍ਰੀਖਿਆਵਾਂ 17 ਫਰਵਰੀ 2026 ਤੋਂ ਸ਼ੁਰੂ ਹੋਣਗੀਆਂ। 10ਵੀਂ ਜਮਾਤ ਦੀਆਂ ਪ੍ਰੀਖਿਆਵਾਂ 10 ਮਾਰਚ 2026 ਤੱਕ ਚੱਲਣਗੀਆਂ, ਜਦਕਿ 12ਵੀਂ ਜਮਾਤ ਦੀਆਂ ਪ੍ਰੀਖਿਆਵਾਂ 9 ਅਪ੍ਰੈਲ 2026 ਤੱਕ ਜਾਰੀ ਰਹਿਣਗੀਆਂ। ਸਭ ਪੇਪਰ ਸਵੇਰੇ 10:30 ਵਜੇ ਤੋਂ ਦੁਪਹਿਰ 1:30 ਵਜੇ ਤੱਕ ਚੱਲਣਗੇ। ਸਾਰੇ ਪੇਪਰ ਸਵੇਰੇ 10:30 ਵਜੇ ਤੋਂ ਲੈ ਕੇ ਦੁਪਹਿਰ 1:30 ਵਜੇ ਤੱਕ ਹੋਣਗੇ। ਸਭ ਤੋਂ ਵੱਡਾ ਬਦਲਾਅ, ਹੁਣ ਤੋਂ CBSE 10ਵੀਂ ਜਮਾਤ ਦੀਆਂ ਪ੍ਰੀਖਿਆਵਾਂ ਸਾਲ ਦੇ ਵਿੱਚ ਦੋ ਵਾਰ ਕਰਾਏਗਾ। ਇਹ ਫੈਸਲਾ ਰਾਸ਼ਟਰੀ ਸਿੱਖਿਆ ਨੀਤੀ 2020 ਦੇ ਤਹਿਤ ਕੀਤਾ ਗਿਆ ਹੈ, ਤਾਂ ਜੋ ਵਿਦਿਆਰਥੀਆਂ ਨੂੰ ਵਧੇਰੇ ਮੌਕੇ ਮਿਲ ਸਕਣ ਤੇ ਪੜ੍ਹਾਈ ਦਾ ਦਬਾਅ ਘਟ ਜਾਵੇ। CBSE ਨੇ ਪਹਿਲਾਂ ਹੀ 9ਵੀਂ ਅਤੇ 11ਵੀਂ ਜਮਾਤ ਦੇ ਰਜਿਸਟ੍ਰੇਸ਼ਨ ਡੇਟਾ ਦੇ ਆਧਾਰ ਉੱਤੇ ਇੱਕ ਸੰਭਾਵਿਤ Datesheet ਜਾਰੀ ਕਰ ਦਿੱਤੀ ਸੀ, ਤਾਂ ਜੋ ਸਕੂਲ ਦੇ ਵਿਦਿਆਰਥੀ ਆਪਣੀ ਤਿਆਰੀ ਦਾ ਰੋਡ ਮੈਪ ਤਿਆਰ ਕਰ ਸਕਣ। ਵਿਦਿਆਰਥੀ ਆਪਣੀ Datesheet cbse.government.in ਤੋਂ ਡਾਊਨਲੋਡ ਕਰ ਸਕਦੇ ਨੇ। ਉੱਥੇ Latest at CBSE section ਵਿੱਚ CBSE board exam date sheet 2026 ਦਾ ਲਿੰਕ ਉਪਲਬਧ ਹੈ, ਜਿੱਥੋਂ ਤੁਸੀਂ ਆਪਣੀ ਕਲਾਸ ਮੁਤਾਬਕ ਟਾਈਮ ਟੇਬਲ ਵੀ ਵੇਖ ਸਕਦੇ ਹੋ। ਇਹ ਨਵਾਂ ਫੈਸਲਾ CBSE ਵੱਲੋਂ ਸਿੱਖਿਆ ਪ੍ਰਣਾਲੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਇੱਕ ਵੱਡਾ ਬਦਲਾਅ ਹੈ ਜੋ ਵਿਦਿਆਰਥੀਆਂ ਨੂੰ ਹੋਰ ਲਚਕੀਲਾ ਅਤੇ ਤਣਾਅ ਮੁਕਤ ਮਾਹੌਲ ਦੇਣ ਦੇ ਵੱਲ ਇੱਕ ਜ਼ਰੂਰੀ ਤੇ ਅਹਿਮ ਕਦਮ ਹੈ।